ਸ਼੍ਰੋਮਣੀ ਅਕਾਲ ਦਲ ਨੇ ਨਵੇਂ ਬਣੇ ਅਕਾਲ ਦਲ ਨੂੰ ਸਿੱਧੀ ਚੇਤਾਵਨੀ ਦਿੱਤੀ ਹੈ ਪਾਰਟੀ ਬੁਲਾਰੇ ਦਲਜੀਤ ਸਿੰਘ ਚੀਮਾ ਨੇ ਕਿਹਾ ਕਿ ਨਵੇਂ ਧੜੇ ਦੇ ਅਕਾਲ ਦਲ ਦਾ ਨਾਮ ਵਰਤਿਆ ਹੈ ਅਸੀਂ ਪਾਰਟੀ ਵੱਲੋਂ ਬਾਗੀ ਧੜੇ ਖਿਲਾਫ ਕ੍ਰਿਮੀਨਲ ਕੇਸ ਦਰਜ ਕਰਾਂਗੇ ਇਹ ਝਾਲਬਾਜੀ ਦੇ ਰਨਲ 420 ਵੀ ਹੈ ਚੀਮਾ ਨੇ ਕਿਹਾ ਕਿ ਝਾਲਬਾਜੀ ਕਰਨ ਵਾਲੇ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਹੁਣ ਸੋਚ ਸਮਝ ਕੇ ਫੈਸਲਾ ਕਰਿਓ ਸਾਡਾ ਸਟੈਂਡ ਸਪਸ਼ਟ ਹੈ ਪਾਰਟੀ ਨੇ ਫੈਸਲਾ ਕੀਤਾ ਹੈ ਕਿ ਅਕਾਲ ਦਲ ਦਾ ਨਾਮ ਵਰਤਣ ਵਾਲਿਆਂ ਤੇ ਹੁਣ ਕਾਰਵਾਈ ਕੀਤੀ ਜਾਵੇਗੀ ਚੀਮਾ ਨੇ ਕਿਹਾ ਕਿ ਸਾਡੇ ਕੋਲ ਇਲੈਕਸ਼ਨ ਕਮਿਸ਼ਨ ਦਾ ਨੋਟੀਫਿਕੇਸ਼ਨ ਹੈ ਜਿਸ ਵਿੱਚ ਬਕਾਇਦਾ ਨੂੰ ਤਕੜੀ ਦਾ ਨੋਚੋਂ ਨਿਸ਼ਾਨ ਅਲਾਟ ਕੀਤਾ ਗਿਆ ਹੈ ਬਾਕੀ ਇਹਨੇ ਨਾ ਸਿਰਫ ਅਕਾਲ ਦੱਲਾ ਨਾਮਵਰ ਤੇ ਆ ਸਗੋਂ ਮੌਜੂਦਾ ਚਤਦਾਰ ਸਾਹਿਬ ਦੀ ਗੱਲ ਵੀ ਨਹੀਂ ਮੰਨੀ ਉਹਨਾਂ ਕਿਹਾ ਕਿ ਇਸ ਮਾਮਲੇ ਵਿੱਚ ਵਕੀਲਾਂ ਨਾਲ ਸਲਾਮ مشਵਰਾ ਕੀਤਾ ਜਾ ਰਿਹਾ ਹੈ ਇਸ ਤੋਂ ਬਾਅਦ ਅਗਲੀ ਕਾਰਵਾਈ ਕੀਤੀ ਜਾਵੇਗੀ ਚੀਮਾ ਨੇ ਕਿਹਾ ਕਿ ਜਿਸ ਕਿਸੇ ਨੇ ਵੀ ਵੱਖਰੀ ਪਾਰਟੀ ਉਹ ਬਣਾਵੇ ਪਰ ਸਾਡੀ ਪਾਰਟੀ ਦਾ ਨਾਮ ਨਾ ਵਰਤਿਆ ਜਾਵੇ ਉਹਨਾਂ ਕਿਹਾ ਕਿ ਹੁਣ ਪਹਿਲਾਂ ਵਾਲੇ ਕੰਮ ਨਹੀਂ ਚੱਲਣਗੇ ਜੇਕਰ ਕੋਈ ਸਾਨੂੰ ਬਦਨਾਮ ਕਰਦਾ ਹੈ ਤਾਂ ਗਲਤ ਬਿਆਨਬਾਜ਼ੀ ਕਰਦਾ ਹੈ ਤਾਂ ਉਸ ਨੂੰ ਵੀ ਅਦਾਲਤ ਵਿੱਚ ਆ ਕੇ ਸਪਸ਼ਟੀਕਰਨ ਦੇਣਾ ਪੈਣਗੇ 오ਡੀਸ਼ਾ ਆਂਧਰਾ ਪ੍ਰਦੇਸ਼ ਅਤੇ ਪੰਜਾਬ ਵਿੱਚ ਜਲਦ ਹੀ ਸੈਮੀ ਕੰਡਕਟਰ ਪ੍ਰੋਜੈਕਟ ਲੱਗਣ ਜਾ ਰਹੇ ਹਨ ਇਹ ਪ੍ਰੋਜੈਕਟ ਭਾਰਤ ਵਿੱਚ ਇਲੈਕਟ੍ਰੋਨਿਕ ਅਤੇ ਚਿਪ ਮੈਨੂਫੈਕਚਰਿੰਗ ਖੇਤਰ ਨੂੰ ਮਜ਼ਬੂਤੀ ਦੇਣਗੇ ਸਰਕਾਰ ਦਾ ਮਕਸਦ ਹੈ ਕਿ ਦੇਸ਼ ਨੂੰ ਸੈਮੀ ਕੰਡਕਟਰ ਨਿਰਮਾਣ ਵਿੱਚ ਖੁਦਮੁਖਤਿਆਰ ਕੀਤਾ ਜਾਵੇ ਤਾਂ ਜੋ ਵਿਦੇਸ਼ਾਂ ਤੇ ਨਿਰਭਰਤਾ ਘੱਟ ਹੋਵੇ ਇਨ੍ਹਾਂ ਰਾਜਾਂ ਵਿੱਚ ਪ੍ਰੋਜੈਕਟ ਲੱਗਣ ਨਾਲ ਹਜ਼ਾਰਾਂ ਲੋਕਾਂ ਨੂੰ ਰੋਜ਼ਗਾਰ ਤੇ ਮੌਕੇ ਮਿਲਣਗੇ ਅਤੇ ਸਥਾਨਕ ਅਰਥਵਿਵਸਥਾ ਨੂੰ ਵੀ ਫਾਇਦਾ ਹੋਵੇਗਾ। ਇਹ ਪ੍ਰੋਜੈਕਟ ਉੜੀਸਾ, ਪੰਜਾਬ ਅਤੇ ਆਂਧਰਾ ਪ੍ਰਦੇਸ਼ ਵਿੱਚ ਸਥਾਪਿਤ ਕੀਤੇ ਜਾਣਗੇ। ਸੂਚਨਾ ਅਤੇ ਪ੍ਰਸਾਰਣ ਮੰਤਰੀ ਅਸ਼ਵਨੀ ਵੈਸ਼ਪ ਨੇ ਕਿਹਾ ਕਿ ਇਹਨਾਂ ਯੋਜਨਾਵਾਂ ਵਿੱਚ ਕੁੱਲ 4500 ਕਰੋੜ ਰੁਪਏ ਦਾ ਨਿਵੇਸ਼ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਪਹਿਲਾਂ ਸਰਕਾਰ ਨੇ 6 ਸੈਮੀਕੰਡਕਟਰ ਪ੍ਰੋਜੈਕਟਾਂ ਨੂੰ ਮਨਜ਼ੂਰੀ ਦਿੱਤੀ ਸੀ ਅਤੇ ਹੁਣ ਚਾਰ ਹੋਰ ਜੋੜਨ ਨਾਲ ਇਹ ਗਿਣਤੀ 10 ਹੋ ਗਈ ਹੈ ਭਾਰਤ ਨੂੰ ਚਿਪ ਨਿਰਮਾਣ ਵਿੱਚ ਸਵੈ ਨਿਰਭਰ ਬਣਾਉਂਦੀ ਦਿਸ਼ਾ ਵੱਲ ਇਸ ਕਦਮ ਨੂੰ ਮਹੱਤਵਪੂਰਨ ਮੰਨਿਆ ਜਾ ਰਿਹਾ ਹੈ ਇਸ ਨਾਲ ਪੰਜਾਬ ਵਿੱਚ ਇਲੈਕਟ੍ਰੋਨਿਕਸ ਅਤੇ ਚਿਪ ਨਿਰਮਾਣ ਖੇਤਰ ਨੂੰ ਵੱਡਾ ਬਲ ਮਿਲੇਗਾ ਸਰਕਾਰ ਦਾ ਕਹਿਣਾ ਹੈ ਕਿ ਇਹ ਪ੍ਰੋਜੈਕਟ ਦੇਸ਼ ਨੂੰ ਸੈਮੀ ਕੰਡਕਟਰ ਮੈਨੂਫੈਕਚਰਿੰਗ ਵਿਚ ਆਤਮ ਨਿਰਭਰ ਬਣਾਉਣ ਵਾਲਾ ਇੱਕ ਮਹੱਤਵਪੂਰਨ ਕਦਮ ਹੈ ਇਸ ਨਾਲ ਰਾਜ ਵਿੱਚ ਵੱਡੇ ਪੱਧਰ ਤੇ ਨਿਵੇਸ਼ ਹੋਵੇਗਾ ਤੇ ਹਜ਼ਾਰਾਂ ਨਵੇਂ ਰੋਜਗਾਰ ਦੇ ਮੌਕੇ ਪੈਦਾ ਹੋਣਗੇ ਤੇ ਸਥਾਨਕ ਉਦਯੋਗਾਂ ਨੂੰ ਵੀ ਮਜ਼ਬੂਤੀ ਮਿਲੇਗੀ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਭਾਰਤ ਤੇ ਭਾਰੀ ਟੈਰਫ ਲਗਾਉਣ ਦੀ ਐਲਾਨ ਤੋਂ ਬਾਅਦ ਹੁਣ ਕੇਂਦਰ ਸਰਕਾਰ ਨੇ ਅਮਰੀਕਾ ਨੂੰ ਕੂਟਨੀਤਿਕ ਤੌਰ ਤੇ ਜਵਾਬ ਦੇਣ ਦੀ ਤਿਆਰੀ ਕਰ ਲਈ ਹੈ ਦੱਸਿਆ ਜਾ ਰਿਹਾ ਹੈ ਕਿ ਭਾਰਤ ਤੇ ਚੇਰ ਵਿੱਚ ਕਾਰ ਸਿੱਧੀਆਂ ਉਡਾਨਾਂ ਜੋ ਕਿ ਕੋਵਿਡ-19 ਮਹਾਂਮਾਰੀ ਕਾਰਨ ਬੰਦ ਕਰ ਦਿੱਤੀਆਂ ਗਈਆਂ ਸਨ ਅਗਲੇ ਮਹੀਨੇ ਤੋਂ ਸ਼ੁਰੂ ਹੋ ਸਕਦੀਆਂ ਹਨ ਇਹ ਇਸ ਗੱਲ ਦਾ ਸੰਕੇਤ ਹੈ ਕਿ ਦੋਵਾਂ ਦੇਸ਼ਾਂ ਵਿਚਕਾਰ ਕੂਟਨੀਤਿਕ ਸਬੰਧ ਕੁਝ ਹੱਦ ਤੱਕ ਸੁਧਰ ਰਹੇ ਹਨ ਇਹ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿਹੜਾ ਕਾਰਜ ਹੋਇਆ ਇੱਕ ਇਲੈਕਸ਼ਨ ਦਾ ਰੂਪ ਦਿੱਤਾ ਗਿਆ ਡੈਲੀਗੇਟ ਦੇ ਰਾਸਤਾ ਰੂਪ ਦਿੱਤਾ ਗਿਆ ਅਰ ਸਹੀ ਮੈਨੇਜਰ ਦੇ ਵਿੱਚ ਗਿਆਨੀ ਹਰਪੀ ਸਿੰਘ ਹੋਰਾ ਨੇ ਉਸ ਹੁਕਮਨਾਮੇ ਦੀ ਜਿਹੜੀ ਆ ਆਪ ਉਲੰਘਣਾ ਕੀਤੀ ਜਿਹਦੇ ਵਿੱਚ ਉਹਨਾਂ ਨੇ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫੈਸਲ ਤੋਂ ਨਿਕਲੀ ਆਦੇਸ਼ ਜਾਰੀ ਕੀਤਾ ਸੀ ਕਿ ਵੱਖ ਹੋਇਆ ਧੜਾ ਆਪਣਾ ਵੱਖਰਾ ਚੁੰਨਾ ਸਮੇਟੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਵਾਸਤੇ ਕੰਮ ਕਰੇ ਕਦੀ ਬੰਦਾ ਸੋਚ ਵੀ ਨਹੀਂ ਸਕਦਾ ਕਿ ਜਿਸ ਵਿਅਕਤੀ ਨੇ ਗੁਰੂ ਮਹਾਰਾਜ ਦੇ ਤਖਤ ਦੇ ਉੱਤੇ ਬਤੌਰ ਜਥੇਦਾਰ ਸੇਵਾ ਸੰਭਾਲੀ ਹੋਵੇ ਉਹ ਆਪ ਲੀਡ ਕਰੇ ਕਿ ਇਸ ਹੁਕਮਨਾਮੇ ਦੀ ਹੁਣ ਉਲੰਘਣਾ ਕਰਨੀ ਸ਼ਬਦ ਆਪ ਲਿਖੇ ਉਦੋਂ ਜੋ ਸਖਤੋ ਸਖਤ ਸ਼ਬਦੀ ਉਹ ਲਿਖੇ ਤੇ ਸਭ ਤੋਂ ਅੱਗੇ ਹੋ ਕੇ ਹੁਕਮਨਾਮੇ ਦੀ ਉਲੰਘਣਾ ਨਵਾਂ ਚੁਗਾ ਬਾਲ ਕੇ ਇਹ ਹੁਣ ਦਿੱਲੀ ਵਾਲਿਆਂ ਨੇ ਲੱਕੜਾਂ ਇੰਨੀਆਂ ਦੇਤੀਆਂ ਵੀ ਤੂੰ ਚਿੰਤਾ ਨਾ ਕਰ। ਭਈ ਬਾਲਣ ਦਾ ਪਿਛੋਂ ਜਿਹੜੀ ਆ ਉਹ ਕਸਰ ਨਹੀਂ ਅਸੀਂ ਰਹਿਣ ਦਿੰਦੇ। ਉਧਰ ਭਗਵੰਤ ਮਾਨ ਹਰਾਨੇ ਕੇਜਰੀਵਾਲ ਨੇ ਉਹ ਫੂਕ ਮਾਰਨ ਵਾਲੀ ਫੂਕ ਨਹੀਂ ਫੜਾਤੀ। ਭਈ ਹਵਾ ਦੇ ਵਿੱਚ ਸਾਡੇ ਵੱਲੋਂ ਨਹੀਂ ਕੋਈ ਕਸਰ ਰਹਿੰਦੀ। ਤੇ ਨਵਾਂ ਚੁੱਲਾ ਜਿਹੜਾ ਉਹ ਬਾਲਿਆ ਬਹੁਤ ਹੀ ਮੈਂ ਸਮਝਦਾ ਇੱਕ ਮੰਦ ਭਾਗੀ ਤੇ ਦੁਖਦਾਈ ਕਟ। ਕਿਉਂਕਿ ਜਿੰਨਾ ਲੋਕਾਂ ਨੇ ਸੇਵਾ ਕੀਤੀ ਹੋਈ ਤੱਕ ਤਾਂ ਤੇ ਉਹ ਇਹ ਭੁੱਲ ਜਾਂ ਕਿ ਅਸੀਂ ਹੁਕਮਨਾਮੇ ਚ ਕੀ ਲਿਖਿਆ ਔਰ ਦੂਜਾ ਜਿਹੜਾ ਤਾਜ਼ਾ ਜਿਹੜਾ ਇੱਕ ਜਥੇਦਾਰ ਸਾਹਿਬ ਨੇ ਜਿਹੜਾ ਆਦੇਸ਼ ਜਾਰੀ ਕੀਤਾ ਸੀ ਕਿ ਕੋਈ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਮ ਦੀ ਦੁਰਵਰਤੋਂ ਨਾ ਕਰੇ ਉੱਥੇ ਵੀ ਤੁਸੀਂ ਫਿਰ ਭਾਗੀਦਾਰ ਵਿੱਚ ਬੜੇ ਦੁਬਾਰਾ ਉਹਨਾਂ ਦੀ ਵੀ ਗੱਲ ਵਿੱਚ ਮਜੂਦਾ ਚਹੇਤਰ ਸਾਹਿਬ ਦੀ ਵੀ ਗੱਲ ਤੁਸੀਂ ਨਹੀਂ ਮੰਨੀ ਤੇ ਤੁਸੀਂ ਜਾਲ ਸਾਜੀ ਕਰਕੇ ਸਾਰੀ ਇੱਕ ਜਿਹੜੀ ਹੈ ਹੁਣ ਉਹਨੂੰ ਸ਼੍ਰੋਮਣੀ ਅਕਾਲੀ ਦਲ ਦਾ ਨਾਮ ਜਿਹੜਾ ਦੇਣ ਦੀ ਕੋਸ਼ਿਸ਼ ਕੀਤੀ ਆ ਉਹ ਕਾਨੂੰਨੀ ਤੌਰ ਦੇ ਉੱਤੇ ਵੀ ਗਲਤ ਆ ਸੰਵਿਧਾਨਕ ਤੌਰ ਦੇ ਉੱਤੇ ਵੀ ਗਲਤ ਔਰ ਵੈਸੇ ਵੀ ਨੈਤਿਕ ਤੌਰ ਦੇ ਉੱਤੇ ਤੇ ਗਲਤ ਹੈ ਹੀ ਹੈ ਕਿਉਂਕਿ ਉਹ ਸਾਰੇ ਜਿਹੜੇ ਹੁਕਮਨਾਮੇ ਨੇ ਉਹਨਾਂ ਦੀ ਬਹੁਤ ਵੱਡੀ ਉਲੰਘਣਾ ਤੇ ਮੈਂ ਤੁਹਾਡੀ ਜਾਣਕਾਰੀ ਵਾਸਤੇ ਦੱਸ ਦਿਆਂ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਭਰਤੀਆਂ ਕੀਤੀਆਂ ਨਾ ਵੱਖਰੀਆਂ ਇਹ ਪਾਰਟੀ ਦਾ ਸੰਵਿਧਾਨ ਹੈ ਸਾਡੇ ਕੋਲੇ ਇਹ ਸਾਰਾ ਜਿਹੜਾ ਕੰਮ ਚੱਲਦਾ ਨਾ ਉਹ ਪਾਰਟੀ ਦੇ ਸੰਵਿਧਾਨ ਦੇ ਮੁਤਾਬਕ ਚੱਲਦਾ ਕੋਈ ਨਾ ਮੇਰੀ ਮਰਜ਼ੀ ਚੱਲਦੀ ਹੈ ਨਾ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਮਰਜ਼ੀ ਚੱਲਦੀ ਹੈ ਨਾ ਸਾਡੀ ਪਾਰਟੀ ਦੇ ਕਿਸੇ ਹੋਰ ਲੀਡਰ ਦੀ ਮਰਜ਼ੀ ਚੱਲ ਇਹ ਸਾਡਾ ਰਿਟਰਨ ਸਵਿਧਾਨਾ ਜਿਹੜਾ ਇਲੈਕਸ਼ਨ ਕਮਿਸ਼ਨ ਕੋਲੇ ਜਿਹੜਾ ਹੈਗਾ ਉਹ ਉੱਥੇ ਸਬਮਿਟਡ ਹੈ ਔਰ ਸਾਰੀ ਚੋਣ ਪ੍ਰਕਿਰਿਆ ਸਾਰਾ ਮੈਂਬਰਸ਼ਿਪ ਡਰਾਈਵ ਇਹਦੇ ਮੁਤਾਬਕ ਹੁੰਦਾ ਇਸ ਤੋਂ ਅਸੀਂ ਇੱਕ ਅੱਖਰ ਵੀ ਉਧਰ ਉਧਰ ਨਹੀਂ ਜਾ ਸਕਦੇ ਹੁਣ ਪਹਿਲੀ ਗੱਲ ਹੈ ਕਿ ਸਾਡੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਕਿਸੇ ਨੇ ਮੈਂਬਰ ਬਣਨਾ ਤੇ ਇਹ 2 ਨੰਬਰ ਸਫੇ ਦੇ ਉੱਤੇ ਹੀ ਸਭ ਤੋਂ ਪਹਿਲਾ ਦਰਜਾ ਕਿ ਜਿਹੜਾ ਵੀ ਮੈਂਬਰ ਬਣਨਾ ਚਾਹੁੰਦਾ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਵੀ ਅਡਲਟ ਜਿਹੜਾ ਉਹ ਮੈਂਬਰ ਬਣ ਸਕਦਾ ਸ਼੍ਰੋਮਣੀ ਅਕਾਲੀ ਦਲ ਦਾ ਪਰ ਉਹਨੂੰ 5 ਸਾਲਾਂ ਵਾਸਤੇ ਜਿਹੜਾ 10 ਰੁਪਏ ਚੰਦਾ ਉਹ ਜਮਤ ਕਰਾਉਣਾ ਪਏ ਇਸ ਕਰਕੇ ਅਸੀਂ ਜਿਹੜਾ 27 ਲੱਖ ਮੈਂਬਰ ਭਰਤੀ ਕੀਤਾ ਨਾ ਉਹ ਹਰ ਬੰਦੇ ਨੇ ਪਹਿਲਾਂ ਆਪਣੀ ਰਸੀਦ ਕਟਾਈ ਆ 10 ਰੁਪਏ ਦੀ ਪਾਰਟੀ ਦੇ ਚੱਦੇ ਦੀ ਜਿਹੜਾ 5 ਸਾਲ ਵਾਸਤੇ ਹੁੰਦਾ ਤੇ ਫੇਰ ਉਹ ਮੈਂਬਰ ਬਣਿਆ ਫੇਰ ਉਹ ਸਰਕਲ ਡੈਲੀਗੇਟ ਅਗੇ ਭਰਤੀ ਕਰਕੇ ਬਣਿਆ ਫੇਰ ਉਹ ਡਿਸਟ੍ਰਿਕਟ ਡੈਲੀਗੇਟ ਬਣਿਆ ਫਿਰ ਸਟੇਟ ਡੈਲੀਗੇਟ ਬਣੇ ਇਹ ਤੁਹਾਡੇ ਵਾਂਗੂ ਨਹੀਂ ਆ ਪਈ ਜਿਹੜਾ ਇਹਨਾਂ ਨੂੰ ਪੁੱਛੋ ਕਿ ਜਿਹੜੀ ਤੁਸੀਂ ਭਰਤੀ ਕੀਤੀ ਸੀ ਜੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਦਾ ਨਾਮ ਉੱਥੇ ਵਰਤ ਰਹੇ ਹੋ ਤੇ ਤੁਸੀਂ ਇਹਦੇ ਸੰਵਿਧਾਨ ਦੇ ਮੁਤਾਬਕ ਕੀਤੀ ਸੀ ਤੇ ਜਦੋਂ ਤੁਸੀਂ ਭਰਤੀ ਹੋਈ ਸੰਵਿਧਾਨ ਦੇ ਮੁਤਾਬਕ ਨਹੀਂ ਕੀਤੀ ਮੁੱਢਲੀ ਸ਼ਰਤ ਜਿਹੜੀ ਹੈ ਉਹ ਹੀ ਅਕਾਲੀ ਦਲ ਦੇ ਮੈਂਬਰ ਬਣ ਦੀ ਉਹ ਹੀ ਤੁਹਾਡੀ ਗਲਤ ਹੈ ਤੇ ਤੁਸੀਂ ਆਪਣਾ ਉਹਨੂੰ ਡੈਲੀਕੇਟ ਗਲਾਸ ਸ਼੍ਰੋਮਣੀ ਅਕਾਲੀ ਦਲ ਦਾ ਕਿਵੇਂ ਕਹਿ ਸਕਦੇ ਹੋ ਇਹ ਸਿਰਫ ਤੇ ਸਿਰਫ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸ਼ਕਤੀ ਹੈ ਉਹਨੂੰ ਕਮਜ਼ੋਰ ਕਰਨ ਵਾਸਤੇ ਦੁਮਦਾਂ ਪੈਦਾ ਕਰਨ ਵਾਸਤੇ ਜਾਣ ਬੁੱਝ ਕੇ ਇਹ ਨਾਮ ਉਥੇ ਵਾਰ-ਵਾਰ ਵਰਤਿਆ ਗਿਆ ਹੁਣ ਅਸੀਂ ਆਪਣੇ ਜਿਹੜੇ ਲੀਗਲ ਐਕਸਪਰਟਸ ਆ ਕਾਨੂੰਨਦਾਨ ਬੈਸਟ ਤੋਂ ਬੈਸਟ ਜਿਹੜੇ ਸਾਡੇ ਉਹਨਾਂ ਨਾਲ ਸਾਰਾ ਮਸਲਾ ਮਸੂਦਾ ਜਿਹੜਾ ਉਹ ਕਰ ਰਹੇ ਆ ਔਰ ਇਹਦੇ ਵਾਸਤੇ ਅਸੀਂ ਅਦਾਲਤ ਦੇ ਵਿੱਚ ਕ੍ਰਿਮੀਨਲ ਕੰਪਲੇਂਟ ਉਹ ਜਿਹੜੀ ਆ ਉਹ ਪਾਰਟੀ ਵੱਲੋਂ ਫਾਈਲ ਕਰਾਂ। ਕਿਉਂਕਿ ਜਲਸਾਜੀ ਹੈ। 420 ਹੈ। ਇਸ ਕਰਕੇ ਜਿਹੜੇ ਜਲਸਾਜੀ ਕਰ ਰਹੇ ਆ ਮੈਂ ਉਹਨਾਂ ਭਰਾਵਾਂ ਨੂੰ ਬੇਨਤੀ ਕਰਦਾ ਕਿ ਅੱਜ ਤੋਂ ਬਾਅਦ ਸੋਚ ਕੇ ਇਹ ਫੈਸਲਾ ਕਰਿਓ। ਪਾਰਟੀ ਇਸ ਗੱਲ ਦੇ ਉੱਤੇ ਹਟਾਲਾ ਅਸੀਂ ਪਾਰਟੀ 'ਚ ਫੈਸਲਾ ਕਰ ਲਿਆ। ਕਿ ਕਿਸੇ ਵੀ ਤਰੀਕੇ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਨਾਮ ਦੇ ਉੱਤੇ ਜਿਹੜਾ ਉਹ ਝਾਲਸਾ ਜੀ ਨਹੀਂ ਹੋਣੀ। ਆ ਨੋਟੀਫਿਕੇਸ਼ਨ ਆ ਸਾਡਾ ਇਲੈਕਸ਼ਨ ਕਮਿਸ਼ਨ ਵੱਲੋਂ ਕੀਤਾ ਹੋਇਆ। ਆ ਮੇਰੇ ਕੋਲ ਜਿਹੜੀ ਕਾਪੀ ਆ ਇਹ ਜਦੋਂ ਮਰਜਰ ਹੋਇਆ ਸੀ ਨਾ ਵੱਖ-ਵੱਖ ਦਲਾਂ ਦਾ 1996 ਦੇ ਵਿੱਚ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪ੍ਰਧਾਨ ਬਣੇ ਸੀ ਉਦੋਂ ਸਾਰੇ ਡਾਕੂਮੈਂਟਸ ਸਾਰਿਆਂ ਨੇ ਇਕੱਠੇ ਕਰਕੇ ਤੇ ਇਲੈਕਸ਼ਨ ਕਮਿਸ਼ਨ ਨੂੰ ਦੇ ਕੇ ਤੇ ਇਹ ਨੋਟੀਫਿਕੇਸ਼ਨ ਉਸ ਦਿਨ ਦਾ 1996 ਦਾ 19 3 1996 ਦਾ ਤੇ ਜਿਹੜੀਆਂ ਪਹਿਲੀਆਂ ਜਿਹੜੀਆਂ ਲਾਈਨਾਂ ਮੈਂ ਨੋਟੀਫਿਕੇਸ਼ਨ ਦੀਆਂ ਪੜਦੇ ਨਾ ਇਹ ਜਿਹੜਾ ਹੈਗਾ ਪਬਲਿਸ਼ਡ ਇਨ ਦੀ ਐਕਸਟਰਾ ਆਰਡੀਨਰੀ ਗੈਜ਼ਟ ਆਫ ਇੰਡੀਆ ਪਾਰਟ 2 ਸੈਕਸ਼ਨ 3 ਇਹ ਇਦਾਂ ਨਹੀਂ ਹੁੰਦਾ ਕਿ ਪਾਰਟੀਆਂ ਹਵਾ ਚ ਨਹੀਂ ਬਣ ਜਾਂਦੀਆਂ ਇਹਦੇ ਵਿੱਚ ਕੀ ਲਿਖਿਆ ਵੇਰ ਐਦਾ ਸ਼ਰਮਣੀ ਅਕਾਲੀ ਦਲ ਇਹ ਜੇ recognised state party in the state of punjab and the symbol scales jeda takni chon nishan is reserved for it in that state under the provisions of the election symbols reservation and allotment order 1968 1968 da jeda election te symbol order hai na jeda act hai jede teh te partiyan nu chon nishan allot hunde hai ਇਹ ਨੋਟੀਫਿਕੇਸ਼ਨ ਹੋਈ ਆ ਇਹ ਰਜਿਸਟਰਡ ਰੈਕਗਨਾਈਜ਼ਡ ਪਾਰਟੀ ਆ ਇਨ ਦਾ ਸਟੇਟ ਆਫ ਪੰਜਾਬ ਤੇ ਇਹਦਾ ਸਿੰਬਲ ਜਿਹੜਾ ਹੈਗਾ ਇਹ ਚੋਰ ਨਿਸ਼ਾਨ ਜਿਹੜਾ ਹੈਗਾ ਇਹਦਾ ਉਹ ਤਕੜੀ ਹੈ ਇਸ ਕਰਕੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਲੋਕਾਂ ਨੂੰ ਗਮਰਾ ਨਾ ਕਰੋ ਤੁਸੀਂ ਪਾਰਟੀ ਆਪਣੀ ਵੱਖਰੀ ਬਣਾਉਣੀ ਆ ਬਣਾ ਲਓ ਅਸੀਂ ਤਾਂ ਬੇਨਤੀ ਕੀਤੀ ਸੀ ਸਾਰਿਆਂ ਨੂੰ ਕਿ ਸ਼ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਦਾ ਹੁਕਮ ਨਮਾ ਹੋਇਆ ਸੀ ਅੱਜ ਵੀ ਆਓ ਤੇ ਮੈਂ ਹੁਣ ਫਿਰ ਕਹਿਣਾ ਕਿ ਜਿਹਨੇ ਸ਼ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਉਹ ਇੱਥੇ ਆਓ ਪਾਰਟੀ ਹਮੇਸ਼ਾ ਸਾਰੇ ਵਕਤ ਸਾਂਝੀ ਹੁੰਦੀ ਹੈ ਪਾਰਟੀ ਨੇ ਕਦੀ ਵੀ ਇਸ ਗੱਲ ਤੋਂ ਨਾ ਨਹੀਂ ਕੀਤੀ ਪਰ ਜੇ ਤੁਸੀਂ ਇਹ ਕਹੋਗੇ ਕਿ ਅਸੀਂ ਝੂਠ ਦਾ ਕੰਧ ਖੜੀ ਕਰਕੇ ਜਿਵੇਂ ਅੱਗੇ ਬਕਰੇ ਇਸ਼ੂ ਬਣਾ ਕੇ ਅਕਾਲੀ ਦਲ ਨੂੰ ਬਦਨਾਮ ਕੀਤਾ ਤੇ ਹੁਣ ਵੀ ਇਹ ਕੰਮ ਇਹਦਾ ਚੱਲੇਗਾ ਇਹ ਨਹੀਂ ਚੱਲੇਗਾ ਹੁਣ ਅਦਾਲਤਾਂ ਦੇ ਵਿੱਚ ਤੁਹਾਨੂੰ ਵੀ ਆ ਕੇ ਜਿਹੜੇ ਸਪਸ਼ਟੀ ਕਰਨਾ ਉਹ ਦੇਣੇ ਪੈਣਗੇ ਇਹ ਜਿਹੜੀਆਂ ਗੱਲਾਂ ਕਰਦੇ ਸੀ ਨਾ ਕਿਆਨੀ ਹਰਪ੍ਰੀਤ ਸਿੰਘ ਉੱਥੇ ਵਾਲੀਆਂ ਬਿਹਾਰਾਸ਼ਟਰਾ ਵਾਲੀਆਂ ਵਾਹ ਮੀਡੀਆ ਦੀ ਨੌਲੇਜ ਵਾਸਤੇ ਵੀ ਦੱਸਦੇ ਆ ਕਿ ਬਾਹਰ ਰਾਸ਼ਟਰਾ ਦੇ ਵਿੱਚ ਪਾਰਟੀ ਸਪਲਿਟ ਹੋਈ ਸੀ ਪਾਰਟੀ ਜਿਹੜੀ ਚੱਲ ਰਹੀ ਸੀ ਸਾਡੇ ਉਹਦੀ ਟਰਮ ਰਹਿੰਦੀ ਸੀ ਤੇ ਉਹ ਪਾਰਟੀ ਦੇ ਵਿੱਚ ਡਿਵੀਜ਼ਨ ਹੋ ਗਈ ਕੁਝ ਵੰਡੇ ਉਧਰ ਹੋ ਗਏ ਕੁਝ ਉਧਰ ਹੋ ਗਏ ਡੈਲੀਕੇਟ ਵੀ ਪਾਰਟੀਆਂ ਦੇ ਵੰਡੇ ਗਏ ਜਿਹੜੇ ਨਵੇਂ ਦੇ ਸੀ ਚੁਣੇ ਹੋਏ ਉਹ ਵੀ ਵੰਡੇ ਗਏ ਪਰ ਸ਼੍ਰੋਮਣੀ ਅਕਾਲੀ ਦਲ ਦਾ ਤਾਂ ਕੁਦਰਤੀ ਟਰਮ ਪੂਰੀ ਹੋ ਗਈ ਸੀ ਦੁਬਾਰਾ ਮੈਂਬਰਸ਼ਿਪ ਚੁਣ ਕੇ ਪ੍ਰਧਾਨ ਬਣਿਆ ਇਸ ਕਰਕੇ 100% ਜਿਹੜੇ ਸਾਡੇ ਡੈਡੀਕੇਟ ਹਨ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਪਾਰਟੀ ਦੇ ਸੰਵਿਧਾਨ ਦੇ ਮੁਤਾਬਕ ਬਣੇ ਆ ਉਹ ਸਾਰੇ ਸ਼੍ਰੋਮਣੀ ਅਕਾਲੀ ਦਲ ਨਾਲ ਇਹ ਲੋਕਾਂ ਨੂੰ ਗੁਮਰਾਹ ਨਾ ਕਰੋ ਤਾਨੂੰ ਪਤਾ ਹੋਣਾ ਚਾਹੀਦਾ ਜੇ ਉਹ ਲੜਾਈ ਲੜਨੀ ਸੀ ਤਾਂ ਫਿਰ ਪਹਿਲਾਂ ਇੱਥੇ ਆ ਕੇ ਜਦੋਂ ਅਸੀਂ ਕਹਿੰਦੇ ਸੀ ਨਾ ਕਾਪੀਆਂ ਈਸ਼ੂ ਕਰਾਓ ਤੇ ਉਦੋਂ ਆ ਕੇ ਤੁਸੀਂ ਕਾਪੀਆਂ ਈਸ਼ੂ ਕਰਾਉਣੀਆਂ ਸੀ ਤੇ ਸ਼੍ਰੋਮਣੀ ਕਾਲੀ ਦਲ ਦੀ ਭਰਤੀ ਕਰਨੀ ਸੀ 10 ਰੁਪਏ ਪਰਚੀ ਹਰ ਇੱਕ ਦੀ ਮੈਂਬਰਸ਼ਿਪ ਫੀਸ ਜਿਹੜੀ ਆ ਜਮਾ ਕਰਾਉਣੀ ਸੀ ਇਸੇ ਨਾਲਦਿਆਂ ਨੂੰ ਉੱਥੇ ਬੈਠ ਕੇ ਗੁਮਰਾਹ ਕਰੀ ਜਾਣਾ ਕਿ ਜਿਵੇਂ ਬਹਾਦਰਚਰਚ ਹੋ ਗਿਆ ਮੈਂ ਦਿੱਲੀੋਂ ਆਹ ਕਰਾ ਦੂੰ ਮੈਂ ਦਿੱਲੀੋਂ ਉਹ ਕਰਾ ਦੂੰ ਇਸ ਦੇਸ਼ ਦੇ ਵਿੱਚ ਕੋਈ ਰੂਲ ਕਾਨੂੰਨ ਹੈਗੇ ਆ ਸਾਨੂੰ ਵੀ ਫਰਦਾ ਅਣੀ ਤੇ ਅਸੀਂ ਇਲੈਕਸ਼ਨ ਕਮਿਸ਼ਨ ਨਾਲ ਤੇ ਸਰਕਾਰਾਂ ਨਾਲ ਅਸੀਂ ਵੀ ਡੀਲ ਕਰਦੇ ਆ ਉਹ ਸਥਿਤੀ ਸੀ ਕਿ ਪਾਰਟੀ ਦੀ ਟਰਮ ਰਹਿੰਦੀ ਸੀ ਔਰ ਵਿਚੋ ਚਲੇ ਪਿਆ ਇੱਥੇ ਤੁਸੀਂ ਪਾਰਟੀ ਤੋਂ ਬਾਹਰ ਚਲੇ ਗਏ ਪਾਰਟੀ ਦਾ ਪੇਰੈਂਟ ਖਤਮ ਹੋ ਗਿਆ ਪਾਰਟੀ ਨੇ ਨਵੇਂ ਸਿਰੇ ਤੋਂ ਡੈਕਸ਼ਨ ਕਰਾਈਆਂ ਨਵੇਂ ਸਿਰੇ ਤੋਂ ਮੈਂਬਰਸ਼ਿਪ ਕਰਾਈ ਔਰ ਇਹ ਜਿਹੜੇ ਭਰਾ ਹੁਣ ਸ਼੍ਰੋਮਣੀ ਅਕਾਲੀ ਦਲ ਦਾ ਲਿਖਣਾ ਚਾਹੁੰਦੇ ਇੱਕ ਵੀ ਅੱਜ ਦੀ ਤਰੀਕ ਤੇ ਇਹਨਾਂ ਦਾ ਸ਼੍ਰੋਮਣੀ ਅਕਾਲੀ ਦਲ ਦਾ ਮੈਂਬਰ ਨਹੀਂ ਹੈਗਾ ਇੱਕ ਵੀ ਇਹਨਾਂ ਚ ਕਿ ਉਹ ਪਰਚੇ ਨਹੀਂ ਕਰਾਈ 10 ਰੁਪਏ ਦੇਣ ਤੇ ਭੱਜ ਗਏ ਜੇ ਤੁਸੀਂ 10 ਰੁਪਏ ਦੀ ਪਰਚੀ ਕਟਾਈ ਹੁੰਦੀ ਤੇ ਤੁਹਾਡਾ ਅਧਿਕਾਰ ਹੋਰ ਹੁੰਦਾ ਪਰ ਤੁਸੀਂ ਉਦੋਂ ਲੋਕਾਂ ਨੂੰ ਗੁੰਮਰਾਹ ਕੀਤਾ ਕਿ ਮੁਫਤੀ ਲਓ ਸਾਰਾ ਕੁਝ ਮੁਫਤੀ ਆ ਤੇ ਮੁਫਤ ਦੀ ਕੋਈ ਕੀਮਤ ਨਹੀਂ ਹੁੰਦੀ ਇਸ ਕਰਕੇ ਇਹ ਜੱਜਾਂ ਗੱਲਾਂ ਕਰਦੇ ਇਹ ਤਾਂ ਜਦੋਂ ਕੋਰਟ 'ਚ ਜਾਵਾਂਗੇ ਤੇ ਉਦੋਂ ਪਤਾ ਲੱਗੇਗਾ ਪਰ ਅੱਜ ਜਿਹੜੀ ਖਾਸ ਇੱਕ ਮੈਨੂੰ ਕੁਝ ਚੀਜ਼ਾਂ ਨੋਟ ਕੀਤੀਆਂ ਅਸੀਂ মিডিਆ ਦੇ ਵਿੱਚ ਅਖਬਾਰਾਂ ਦੇ ਵਿੱਚ ਉਹਨਾਂ ਤੋਂ ਜਿਹੜੀ ਹੈ ਜਿਹੜੀ ਮੈਂ ਉਤੇਚੇ ਤੌਰ ਤੇ ਅੱਜ মিডিਆ ਨੂੰ ਬੇਨਤੀ ਕਰਨੀ ਚਾਹੁੰਦਾ ਭਈ ਤੁਹਾਡੀ ਬਹੁਤ ਵੱਡੀ ਜ਼ਿੰਮੇਵਾਰੀ ਹੈ ਕਿ ਜਿਹੜਾ ਸ਼ਬਦ ਤੁਹਾਡੇ ਕੋਲੋਂ ਬੋਲਿਆ ਜਾਣਾ ਜਾਂ ਲਿਖਿਆ ਜਾਣਾ ਉਹ ਲੀਗਲੀ ਸਹੀ ਹੋਣਾ ਚਾਹੀਦਾ ਬਹੁਤ ਸਾਰੀਆਂ ਅਖਬਾਰਾਂ ਨੇ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਲਿਖ ਦਿੱਤਾ ਜਿਹੜਾ ਕਿ ਮੈਂ ਸਮਝਦਾ ਕਿ ਠੀਕ ਨਹੀਂ ਸੀ ਇਹ ਚੀਜ਼ਾਂ ਵਿਚਾਰਨੀਆਂ ਚਾਹੀਦੀਆਂ ਕਿ ਕਿਤੇ ਵੀ ਚਾਰ ਬੰਦੇ ਇਕੱਠੇ ਹੋ ਕੇ ਕਹਿ ਦਿੰਗੇ ਕਾਨੂੰ ਕਾਨੂੰ ਕੋ ਕਿਤੇ ਬੈਠੇ ਬੰਦੇ ਕੋ ਹੋਰ ਚੋਣ ਕਰ ਦੇਣਗੇ ਵੀ ਕਿਸੇ ਹੋਰ ਪਾਰਟੀ ਦਾ ਮੈਂ ਬਣ ਗਿਆ ਤਾਂ ਇਸ ਤਰ੍ਹਾਂ ਪ੍ਰਧਾਨ ਦਾ ਅਪਦਨ ਜਾਂਦੇ ਆ ਨਾ ਬਣਦੇ ਨਿਯਮ ਹੁੰਦੇ ਆ ਮੈਂ ਲਿਖਤੀ ਤੌਰ ਤੇ ਜਿਹੜੇ ਆ ਪਾਰਟੀ ਵੱਲੋਂ ਸਾਰੇ ਅਖਬਾਰਾਂ ਦੇ ਐਡੀਟਰ ਸਾਹਿਬਾਨ ਨੂੰ ਵੀ ਇੱਕ ਬੇਨਤੀ ਪੱਤਰ ਭੇਜ ਰਿਆ ਕਿਉਂਕਿ ਉਹਨਾਂ ਦੇ ਧਿਆਨ ਦੇ ਵਿੱਚ ਲਿਆਉਣਾ ਸਾਡੀ ਡਿਊਟੀ ਹੈ ਸਾਰੇ ਬਹੁਤ ਸਾਰਿਆਂ ਦਾ ਸਨਮਾਨ ਆ ਬਹੁਤ ਵੱਡਾ ਸਤਿਕਾਰ ਆ ਬੜੀ ਵੱਡੀ ਉਹਨਾਂ ਤੇ ਜ਼ਿੰਮੇਵਾਰੀ ਆ ਤੇ ਉਹਨਾਂ ਨੂੰ ਅਸੀਂ ਲਿਖਤੀ ਤੌਰ ਤੇ ਵੀ ਭੇਜ ਰਹੇ ਆ ਕਿ ਆ ਸਾਡਾ ਪਾਰਟੀ ਦਾ ਨਾਮ ਜਿਹੜਾ ਹੈ ਇਹ ਮੈਸੇਜ ਹੋ ਰਿਹਾ ਤੇ ਕਿਰਪਾ ਕਰਕੇ ਤੁਸੀਂ ਆਪੋ ਆਪਣੇ ਜਿਹੜਾ ਐਡੀਟੋਰੀਅਲ ਸਟਾਫ ਹੈ ਵਿੱਚ ਉਹਨਾਂ ਨੂੰ ਹਦਾਇਤਾਂ ਜਾਰੀ ਕਰੋ ਕਿ ਇਸ ਚੀਜ਼ ਦਾ ਕੋਈ ਵੀ ਲਿਖੇ ਸਾਨੂੰ ਕੋਈ ਇਤਰਾਜ਼ ਨਹੀਂ ਉਹ ਆਪਣੀ ਪਾਰਟੀ ਰਜਿਸਟਰ ਕਰਾ ਲੈਣ ਜਿਹੜੇ ਮਰਜ਼ੀ ਨਾਮ ਤੇ ਕਰਾ ਲੈਣ ਸਾਡੀ ਪਾਰਟੀ ਦੇ ਸਿਰਫ ਤਿੰਨ ਲਫ਼ਜ਼ ਆ ਸ਼੍ਰੋਮਣੀ ਅਕਾਲੀ ਦਲ ਨਾਇ ਦੇ ਕੋ ਅੱਗੇ ਲੱਗਦਾ ਨਾਇ ਦੇ ਕੋ ਪਿੱਛੇ ਲੱਗਦਾ ਔਰੇ ਜੀ ਇਹਦੀ ਰਜਿਸਟ੍ਰੇਸ਼ਨ ਜਿਹੜੀ ਹੈਗੀ ਹੈ ਨੋਟੀਫਿਕੇਸ਼ਨ ਦੀ ਕਾਪੀ ਇਹ ਵੇ ਤੁਹਾਨੂੰ ਸਾਹਮਣੇ ਦਿਖਾਤੀ ਹੈ ਆਹ ਦੇਖੋ ਇਲੈਕਸ਼ਨ ਕਮਿਸ਼ਨ ਦੀਆਂ ਚਿੱਠੀਆਂ ਸਾਡੀ ਇਲੈਕਸ਼ਨ ਹੋਈ ਸੀਗੀ ਇਹ ਜਿਹੜੀ ਹੈ 12 April ਨੂੰ ਤੇ ਆਹ 28 ਸਤ ਦੀ ਚਿੱਠੀ ਹੈ ਸੁਖਬੀਰ ਸਿੰਘ ਬਾਦਲ ਪ੍ਰੈਜ਼ੀਡੈਂਟ ਸ਼੍ਰੋਮਣੀ ਅਕਾਲੀ ਦਲ ਇਸੇ ਤਰ੍ਹਾਂ ਜਿਹੜੀ ਹੈ ਅਭੀ ਇਲੈਕਸ਼ਨ ਕਮਿਸ਼ਨ ਦੀ ਚਿੱਠੀ ਆ ਪੰਜ ਪੰਜ ਦੀ ਸਰਵੇਸ਼ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਾਡੇ ਇਸੇ ਦਫ਼ਤਰ ਦਾ ਬਿਲਡਿੰਗ ਨੰਬਰ 6 ਬੱਧਿਆ ਮਾਰਗ ਚੰਡੀਗੜ੍ਹ ਐਡਰੈਸ ਵੀ ਲਿਖਿਆ ਹੋਇਆ ਅਸੀਂ ਕੋਈ ਗੁਮਰਾਹ ਨਹੀਂ ਕਰਦੇ ਕਿਸੇ ਨੂੰ ਅਸੀਂ ਇਹ ਸਾਡੀ ਕੋਈ ਜੱਦੀ ਜਾਇਦਾਦ ਨਹੀਂ ਹੈ ਇਹ ਸਾਡੇ ਬਜ਼ੁਰਗਾਂ ਦੀ ਖੂਨ ਪਸੀਨਾ ਲਾ ਕੇ ਕਾਇਮ ਕੀਤੀ ਹੋਈ ਪਾਰਟੀ ਹੈ ਔਰ ਉਹਨਾਂ ਦੀ ਸੇਵਾਵਾਂ ਦੇ ਸਦਕਾ ਹੀ ਅਸੀਂ ਜਿਹੜਾ ਇੱਥੇ ਬੈਠੇ ਆ ਤੇ ਕੱਲ ਨੂੰ ਇੱਥੇ ਕੋਈ ਵੀ ਬੈਠ ਸਕਦਾ ਲੇਕਿਨ ਉਹਨੂੰ ਪਾਰਟੀ ਦਾ ਸੰਵਿਧਾਨ ਪਾਰਟੀ ਦੇ ਨਿਯਮ ਕਾਨੂੰਨ ਸਭ ਕੁਝ ਪਾਲੋ ਕਰਨਾ ਪਏਗਾ ਇਸ ਕਰਕੇ ਮੈਂ ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਕਰਦਾ ਕਈ ਵਾਰੀ ਬੋਲਦੇ ਆ ਜਿਵੇਂ ਉਹ ਕਹਿ ਦਿੰਦੇ ਆ ਕਈ ਵਾਰੀ ਤੁਹਾਡੇ ਕੋਲੋਂ ਵੀ ਬੋਲਿਆ ਜਾਂਦਾ ਕਿਰਪਾ ਕਰਕੇ ਸਾਰੇ ਚੈਨਲਾਂ ਨੂੰ ਸਾਰੀਆਂ ਅਖਬਾਰਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹ ਜਿਹੜਾ ਇਸ ਤਰ੍ਹਾਂ ਕਿਸੇ ਵੀ ਪਾਰਟੀ ਦਾ ਨਾਮ ਜਿਹੜਾ ਬੇਸੁਝ ਨਹੀਂ ਹੋਣਾ ਚਾਹੀਦਾ ਉਹ ਕੋਈ ਆਪਣਾ ਨਾਮ ਰੱਖ ਲੈਣ ਸਾਨੂੰ ਕੋਈ ਤਰਾ ਉਹ ਵੱਖਰਾ ਚੱਲਣਾ ਚਾਹੁੰਦੇ ਆ ਅਸੀਂ ਤਾਂ ਬੇਨਤੀ ਕੀਤੀ ਸੀ ਕਿ ਇੱਥੇ ਆਓ ਪਰ ਜੋ ਵੱਖਰਾ ਚੱਲਣਾ ਚਾਹੁੰਦੇ ਉਹਨਾਂ ਦੀ ਮਰਜ਼ੀ ਪਰ ਇਹ ਕੰਮ ਨਹੀਂ ਚੱਲ ਸਕਦਾ ਇਹਦਾ ਅਸੀਂ ਲਿਗਲੇ ਨੋਟਿਸ ਲੈ ਰਹੇ ਆ ਤੇ ਇਸ ਕਰਕੇ ਅਖਬਾਰਾਂ ਨੂੰ ਅਸੀਂ ਕੋਈ ਹਿੱਸਾ ਨਹੀਂ ਪਾਉਣਾ ਚਾਹੁੰਦੇ ਇਸ ਲੜਾਈ ਦਾ ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਕਿਰਪਾ ਕਰਕੇ ਕੋਈ ਵੀ ਇਸ ਤਰ੍ਹਾਂ ਦਾ ਨਾਮ ਨਾ ਲਾ ਦੇ